ਅ, ਮਨਰੂਪ ਸਿੰਘ ਹੈ ਲੜਕਾ ਜਿਹੜਾ, ਜਿਹਦੀ ਉਮਰ ਕੋਈ ਚੌਵੀ ਪੱਚੀ ਸਾਲ ਹੈ, ਅ, ਜਸਪਾਲ ਸਿੰਘ ਦਾ ਲੜਕਾ, ਪਿੰਡ ਦਾ ਹੈਗਾ ਜੀ ਹੋਠੀਆਂ, ਥਾਣਾ ਢਿਲਵਾਂ, ਜ਼ਿਲ੍ਹਾ ਕਪੂਰਥਲਾ। ਇਹ ਔਰ ਇਹਦੀ ਮਾਸੀ ਦਾ ਲੜਕਾ ਹੈਗਾ ਜੀ ਅ, ਹਰਪ੍ਰੀਤ ਸਿੰਘ, ਜਿਹਦੀ ਉਮਰ ਵੀਹ ਸਾਲ ਹੈ, ਸੱਤ ਅ, ਪਿਤਾ ਦਾ ਨਾਮ ਬਲਵਿੰਦਰ ਸਿੰਘ ਹੈ। ਇਹ ਪਿੰਡ ਪੈਂਦਾ ਜੀ ਕੋਟਲਾ ਹੇਰਾ, ਥਾਣਾ ਨਕੋਦਰ, ਜ਼ਿਲ੍ਹਾ ਜਲੰਧਰ ਦਿਹਾਤੀ ਦਾ। ਇਹ ਦੋਨੋਂ ਮਾਸੀ ਦੇ ਲੜਕੇ ਆਪਸ ਵਿੱਚ ਮੋਟਰਸਾਈਕਲ ਤੇ ਜਾ ਰਹੇ ਆ ਇਕੱਠੇ। ਜਾਂਦਿਆਂ ਜਾਂਦਿਆਂ ਇਹਨਾਂ ਦਾ ਕੋਈ ਆਪਸ ਵਿੱਚ ਤਕਰਾਰ ਹੁੰਦਾ ਹੈ ਤੇ ਜਿਹੜਾ ਹਰਪ੍ਰੀਤ ਹੈ, ਇਹ ਇਹ ਅੰਮ੍ਰਿਤਧਾਰੀ ਹੈ। ਇਹਨੇ ਅਹ, ਮੋਟਰਸਾਈਕਲ ਤੋਂ ਜਦੋਂ ਉਤਰੇ ਹੈ ਤੇ ਇਹਨੇ ਗੁੱਸੇ ਦੇ ਵਿੱਚ ਜਿਹੜੀ ਇਹਨੇ ਪਹਿਨੀ ਹੋਈ ਸੀ ਕਿਰਪਾਨ, ਉਹਦੇ ਜਿਹੜੇ ਆ ਵਾਰ ਕੀਤੇ ਉਹਦੇ।
ਆਪਣਾ ਇਹ ਕਤਲ ਹੋਇਆ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਵਕਤ ਕਰੀਬ ਦੋ ਵਜੇ ਫੋਨ ਤੇ ਇਤਲਾਹ ਮਿਲੀ ਕਿ ਅੱਡਾ ਭਵਾਨੀਪੁਰ ਤੋਂ ਅ, ਖੁਖਰੈਣ ਨੂੰ ਜੋ ਰੋਡ ਜਾ ਰਿਹਾ, ਉਹਦੇ ਤੇ ਕੋਈ ਅ, ਕਤਲ ਦੀ ਵਾਰਦਾਤ ਹੋਈ ਹੈ ਤੇ ਤੁਰੰਤ ਮੌਕੇ ਤੇ ਪਹੁੰਚੇ ਆ ਪੁਲਿਸ ਪਾਰਟੀ ਤੇ ਉੱਥੇ ਜਾ ਕੇ ਪਤਾ ਲੱਗਾ ਵੀ ਅ, ਜਿਹੜਾ ਹੈ ਅ, ਮਨਰੂਪ ਸਿੰਘ ਹੈ ਲੜਕਾ ਜਿਹੜਾ, ਜਿਹਦੀ ਉਮਰ ਕੋਈ ਚੌਵੀ ਪੱਚੀ ਸਾਲ ਹੈ, ਅ, ਜਸਪਾਲ ਸਿੰਘ ਦਾ ਲੜਕਾ, ਪਿੰਡ ਦਾ ਹੈਗਾ ਜੀ ਹੋਠੀਆਂ, ਥਾਣਾ ਢਿਲਵਾਂ, ਜ਼ਿਲ੍ਹਾ ਕਪੂਰਥਲਾ। ਇਹ ਔਰ ਇਹਦੀ ਮਾਸੀ ਦਾ ਲੜਕਾ ਹੈਗਾ ਜੀ ਅ, ਹਰਪ੍ਰੀਤ ਸਿੰਘ, ਜਿਹਦੀ ਉਮਰ ਵੀਹ ਸਾਲ ਹੈ, ਸੱਤ ਅ, ਪਿਤਾ ਦਾ ਨਾਮ ਬਲਵਿੰਦਰ ਸਿੰਘ ਹੈ। ਇਹ ਪਿੰਡ ਪੈਂਦਾ ਜੀ ਕੋਟਲਾ ਹੇਰਾ, ਥਾਣਾ ਨਕੋਦਰ, ਜ਼ਿਲ੍ਹਾ ਜਲੰਧਰ ਦਿਹਾਤੀ ਦਾ। ਇਹ ਦੋਨੋਂ ਮਾਸੀ ਦੇ ਲੜਕੇ ਆਪਸ ਵਿੱਚ ਮੋਟਰਸਾਈਕਲ ਤੇ ਜਾ ਰਹੇ ਆ ਇਕੱਠੇ। ਜਾਂਦਿਆਂ ਜਾਂਦਿਆਂ ਇਹਨਾਂ ਦਾ ਕੋਈ ਆਪਸ ਵਿੱਚ ਤਕਰਾਰ ਹੁੰਦਾ ਹੈ ਤੇ ਜਿਹੜਾ ਹਰਪ੍ਰੀਤ ਹੈ, ਇਹ ਇਹ ਅੰਮ੍ਰਿਤਧਾਰੀ ਹੈ। ਇਹਨੇ ਅਹ, ਮੋਟਰਸਾਈਕਲ ਤੋਂ ਜਦੋਂ ਉਤਰੇ ਹੈ ਤੇ ਇਹਨੇ ਗੁੱਸੇ ਦੇ ਵਿੱਚ ਜਿਹੜੀ ਇਹਨੇ ਪਹਿਨੀ ਹੋਈ ਸੀ ਕਿਰਪਾਨ, ਉਹਦੇ ਜਿਹੜੇ ਆ ਵਾਰ ਕੀਤੇ ਉਹਦੇ। ਜਿਹੜੇ ਵਾਰ ਉਹਦੇ ਆ ਮਤਲਬ ਅਹ, ਸਰੀਰ ਦੇ, ਹਾਰਟ ਦੇ, ਦਿਲ ਦੇ ਜਿਹੜੇ ਨੇੜੇ ਲੱਗੇ ਔਰ ਉਹਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅਸੀਂ ਉੱਥੇ ਵਾਰਸ ਜਿਹੜੇ ਆ, ਵਾਰਸਾਂ ਦਾ ਬਿਆਨ ਲਿਖ ਕੇ ਮੁਕੱਦਮਾ ਥਾਣਾ ਕੋਤਵਾਲੀ ਕਪੂਰਥਲਾ 'ਚ ਕਤਲ ਦਾ ਦਰਜ ਕਰ ਲਿਆ ਔਰ ਉਸ ਤੋਂ ਬਾਅਦ ਜਿਹੜਾ ਇਹ ਹੈ ਦੋਸ਼ੀ ਹੈ ਹਰਪ੍ਰੀਤ ਸਿੰਘ, ਇਹਨੂੰ ਜਿਹੜਾ ਕਾਬੂ ਕਰ ਲਿਆ ਔਰ ਇਹਦੀ ਜਿਹੜੀ ਗ੍ਰਿਫਤਾਰੀ ਜਿਹੜੀ ਇਸ ਮੁਕੱਦਮਾ 'ਚ ਕਰ ਲਈ ਗਈ ਹੈ।